ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਘਰ-ਬਾਰ ਜਾਨ ਪਰਿਵਾਰ ਠੀਕ ਹੋਣਗੇ। ਅੱਜ ਤਰੀਕ ਹੋਈ ਚੌਦਾਂ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਮੰਡੀ ਲੱਗਣ ਲੱਗੀ ਨਵੀਂ, ਪਿੰਡ ਹੈ ਝੋਰੜ ਰੋਹੀ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ। ਬਾਈਆਂ ਨੇ ਪ੍ਰਬੰਧ ਬਹੁਤ ਵਧੀਆ ਕਰ ਰੱਖਿਆ ਹੈ, ਚਾਹ ਲੰਗਰ ਦਾ ਖੁੱਲ੍ਹਾ ਚੱਲਦਾ ਹੈ ਤੇ ਜਾਨਵਰ ਵੀ ਇੱਥੇ ਬਹੁਤ ਆਉਣ ਲੱਗ ਗਏ। ਬਹੁਤ ਪੋਲਾ ਥਾਂ, ਨਾ ਕੋਈ ਤੰਬੂ ਦਾ ਨਾ ਕੋਈ ਕਾਸੇ ਦਾ ਲੈਣਾ ਦਾ। ਅੱਠ ਸੌ ਰੁਪਇਆ ਖਰੀਦਣ ਵਾਲੇ ਦਾ, ਦੋ ਸੌ ਰੁਪਇਆ ਵੇਚਣ ਵਾਲੇ ਦਾ, ਪੰਜਾਹ ਰੁਪਏ ਪਰਚੀ ਹੈ। ਸਾਰਾ ਇੱਕ ਹਜ਼ਾਰ ਪੰਜਾਹ ਚ ਕੰਮ ਚੱਲ ਜਾਂਦਾ ਤੇ ਨਾਲੇ ਡੰਗਰ ਵਿਕ ਜਾਂਦਾ ਹੈ। ਇੱਥੇ ਕੋਈ ਐਂ ਇੱਕ ਦੂਜੇ ਨੂੰ ਖਿੱਚਦਾ ਆ ਨਹੀਂ ਵੀ ਆ ਯਾਰ ਆਹ ਕਰ ਲਾ, ਉੱਥੇ ਤਾਂ ਉਹ ਮਾਰ ਦਿੰਦੇ ਅੱਧੇ ਅੱਜ ਤਾਂ ਘੜੀਸ ਕੇ ਕੋਈ ਇੱਧਰ ਲੈ ਕੱਟਾ ਛੱਡ, ਬੱਚਾ ਛੱਡ, ਉਹ ਮਾਰ ਦਿੰਦੇ ਆ ਉਹ। ਤੇ ਸੱਜਣੋ ਇੱਥੇ ਪਹੁੰਚਿਆ ਕਰੋ ਵੱਧ ਤੋਂ ਵੱਧ। ਇਹ ਫੱਗੂ ਵਾਲੀ ਮੰਡੀ ਆਪਾਂ ਇੱਥੇ ਕਾਮਯਾਬ ਕਰਨੀ ਹੈ, ਕਾਮਯਾਬ ਹੋ ਵੀ ਜਾਊ ਕਿਉਂਕਿ ਬਾਈਆਂ ਕੋਲੇ ਪ੍ਰਬੰਧ ਤਕੜਾ, ਬਾਣ ਤਕੜਾ, ਚਾਰ ਚੁਫੇਰੇ ਜਾਲ ਲਾ ਰੱਖਿਆ। ਕਈ ਵਾਰੀ ਕੋਈ ਜਾਨਵਰ ਖੁੱਲ੍ਹ ਜੇ ਬਾਹਰ ਨਹੀਂ ਭੱਜਦਾ, ਇੱਕੋ ਗੇਟ ਆ ਉੱਥੋਂ ਨਹੀਂ ਜਾਊਗਾ। ਤੇ ਵਧੀਆ ਵਿਚਾਰੇ ਦਾ ਕੰਮ ਚੱਲਦਾ, ਬਹੁਤ ਵਧੀਆ ਪੋਲਾ ਥਾਂ, ਇੱਥੇ ਪਸ਼ੂ ਆ ਕੇ ਉਹ ਵੀ ਖੁਸ਼ ਹੋ ਜਾਂਦਾ, ਘਰ ਤੋਂ ਵੀ ਵੱਧ ਇੱਥੇ ਫੀਲ ਕਰਦਾ ਕਿ ਬਹਿ ਜਾਂਦਾ, ਗਾਲਾਂ ਕਰਨ ਲੱਗ ਜਾਂਦਾ, ਸਾਰਾ ਕੁਝ ਜਮਾ ਸੈੱਟ ਹੈ ਇੱਥੇ। ਤੇ ਪਹੁੰਚ ਜਾਇਆ ਕਰੋ ਸੱਜਣੋ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ, ਇਹ ਨੰਬਰ ਆਪਣਾ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੇ ਆ ਜਾਓ ਮਿਲਿਆਉਣਾ ਤੁਹਾਨੂੰ ਭਰਾਵਾਂ ਨਾਲ, ਕੀ ਰੇਟ ਰਹਿੰਦੇ ਅੱਜ ਦੇ, ਕੀ ਗੱਲਬਾਤ ਹੈ, ਕਿੰਨਾ ਕੁ ਮਾਲ ਆਇਆ। ਆ ਜਾਓ ਸੱਜਣੋ।
ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ?
ਲੈ ਸੱਜਣੋ ਤੁਹਾਨੂੰ ਪਹਿਲੇ ਗਾਂ ਦਿਖਾਉਣੇ ਆਪਾਂ।
ਲਓ ਦੋਸਤੋ, ਝੋਰੜ ਰੋਹੀ ਪਹੁੰਚੇ ਆ।
ਆਇਰ ਸ਼ਹਿਰ ਚ ਕ੍ਰਾਸ ਕਰਦੀ ਹੈ ਥੋੜੀ ਜੀ ਤੇ ਲੇਵੇ ਲੂਵੇ ਵਾਲੇ ਕੰਡੇ ਕੱਢੀ ਫਿਰਦੀ ਹੈ।
ਚੌਦਾਂ ਤਰੀਕ ਹੈ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਨਵੀਂ ਮੰਡੀ ਲੱਗਣ ਲੱਗੀ ਹੈ ਭਰਾਵੋ।
ਬਸ ਇੱਕ ਹੀ ਕੰਮ ਥੋੜਾ ਜਿਹਾ ਗਲਤ ਹੋ ਗਿਆ, ਸਿੰਗ ਹੈ।
ਵੱਧ ਤੋਂ ਵੱਧ ਪਸ਼ੂ ਲੈ ਕੇ ਆਇਆ ਕਰੋ। ਝੋਰੜ ਰੋਹੀ ਫੱਗੂ ਵਾਲੀ ਮੰਡੀ ਹੈ ਇਹ, ਕਾਮਯਾਬ ਕਰਨੀ ਹੈ।
ਗੱਲ ਕਰ ਸੀਲ ਹੈਗਾ ਜਿਹੜਾ ਪਾਸਾ ਦੇਖਦੇ ਆ ਸਾਰਾ।
ਬਾਕੀ ਪ੍ਰਬੰਧ ਬਾਈਆਂ ਦਾ ਬਹੁਤ ਵਧੀਆ ਹੈਗਾ, ਸਾਰਾ ਖੁੱਲ੍ਹੀ ਦੋਨਾਂ ਪਾਰਟੀਆਂ ਨੂੰ ਇੱਕ ਹਜ਼ਾਰ ਪੰਜਾਹ ਰੁਪਏ ਖਰਚਾ ਲੱਗਦਾ ਹੈਗਾ।
ਤੇ ਆਹ ਆ ਗਿਆ ਤਾਂ ਬੱਚਾ,
ਤੇ ਵੱਧ ਤੋਂ ਵੱਧ ਆਇਆ ਕਰੋ। ਆਜੋ ਜੀ, ਦਿਖਾਉਣੇ ਆ ਚੰਗੀਆਂ ਚੰਗੀਆਂ ਮੱਝਾਂ ਤੇ ਗਾਵਾਂ, ਆਜੋ।
ਇੱਥੋਂ ਚੈੱਕ ਕਰ ਲਓ ਥਣ ਥੁਣ। ਇਧਰ ਪਤਾ ਸੀਲ ਹੀ ਹੈ ਕੰਮ ਗਾਂ ਦਾ,
ਕਿੰਨਾ ਫਾਇਦਾ ਘੁਮਾਉਣ ਦਾ। ਹਾਂ ਗੱਲ ਚੰਗੀ। ਅਠਾਈ ਘੰਟਾ ਜੀ ਨਹੀਂ ਹੋਇਆ ਕੰਮ।
ਸਿੰਗ ਹੈਗੇ ਆ ਤੇ ਲੇਵੇ ਦੀ ਠੀਕ ਹੈ। ਪੁੱਛਦੇ ਆ ਬਾਈ ਨੂੰ, ਕਹਿ ਕੇ ਨਾ ਸੂਈ ਹੈ, ਕੀ ਗੱਲਬਾਤ ਆ।
ਗੱਦਾ ਦਾ ਆ ਗੱਦਾ ਕੀ ਰੀਸ ਕਰੂਗਾ? ਗੱਦਾ ਇਹ ਵੀ ਰੀਸ ਕੀ ਕਰੂਗਾ ਗੱਦਾ?
ਲੇਵਾ ਲੂਵਾ ਦਾ ਪੂਰਾ ਤਣਿਆ ਪਿਆ, ਇੱਥੋਂ ਚੈੱਕ ਕਰ ਲਓ।
ਦੁੱਧ ਸੋਲਾਂ ਕਿਲੋ ਆ ਯਾਰ।
ਪੁੱਛਦੇ ਆ ਬਾਬੇ ਨੂੰ ਕੀ ਗੱਲਬਾਤ ਆ। ਆ ਗਿਆ ਤਾਂ ਬੱਚਾ। ਹੋਰ ਬਾਬਾ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਬੇ?
ਮੇਰਾ ਪਿੰਡ ਤਾਂ ਪੀਰੂ ਵਾਲਾ ਹੈ ਬਈ, ਇਹ ਇੱਥੇ ਕੁੜੀ ਆ ਮਿਰਜ਼ੇ ਕੁੜੀ ਦੀ ਗਾਂ ਆਪਣਾ ਬੈਠਾ ਹੈਗਾ।
ਅੱਛਾ ਅੱਛਾ, ਉਹ ਬਾਈ ਬੈਠਾ। ਤੇ ਕਿੰਨਾ ਦੁੱਧ ਆ ਹੁਣ ਤਿਆਰ?
ਤਿਆਰ ਸੋਲਾਂ ਕਿਲੋ ਦੁੱਧ ਹੈ,
ਸੋਲਾਂ ਕਿਲੋ। ਸੂਈ ਨੂੰ ਕਿੰਨਾ ਚਿਰ ਹੋ ਗਿਆ?
ਮਹੀਨੇ ਕੁ ਦੀ ਹੈ।
ਮਹੀਨੇ ਕੇ। ਸਹੀ ਗੱਲ ਹੈ ਨਾ, ਐਵੇਂ ਘੱਟ ਕਹਿ ਜਾਂਦਾ ਅਗਲਾ।
ਕੋਈ ਉਧਰ ਉਧਰ ਹੀ ਹੋਣਗੇ ਇੱਕ ਦੋ ਦਿਨ। ਹਾਂ, ਨਾ ਨਾ, ਮਹੀਨੇ ਦੀ ਸੂਈ ਹੈ।
ਨਹੀਂ ਉਹ ਗੱਲ ਤੁਹਾਡੀ ਜਾਇਜ਼ ਹੈ, ਸਹੀ ਹੈ ਨਾ। ਰੇਟ ਕੀ ਕਰਿਆ ਬਾਈ ਇਹਦਾ?
ਰੇਟ ਤਾਂ ਪੰਤਾਲੀ ਹਜ਼ਾਰ ਹੈ।
ਲੈਣ ਦੇਣ ਮਾਨ ਤਾਨ ਕਿੰਨਾ ਕੁ ਹੋ ਜਾਊ ਨਾ ਤਾਂ ਵੀ।
ਦੇਖ ਲਾ ਹੁਣ ਜਿਹੜਾ ਕੋਈ ਕਰੇਗਾ ਕਰ ਦਿਆਂਗੇ, ਉਹਦਾ ਹੁਣ ਤੂੰ ਲਾਏਂਗਾ ਫਿਰ ਪਤਾ ਲੱਗੂਗਾ।
ਮੋਬਾਈਲ ਨੰਬਰ ਦੱਸ ਥੋੜ੍ਹਾ ਜਿਹਾ, ਕਿਹਦੇ ਤੋਂ ਪੁੱਛਾਂ ਬਾਈ ਤੋਂ?
ਬਾਈ ਨਾਲ ਬਾਈ ਦਾ ਲੈ ਲੈਣਾ।
ਬਾਈ ਮੋਬਾਈਲ ਨੰਬਰ ਦੱਸੀ।
ਇਕਿਆਸੀ ਚਾਰ ਸੌ ਚੌਂਹਠ ਬਈ ਜ਼ੀਰੋ ਬਾਰਾਂ ਪਚਾਨਵੇਂ, ਪਿੰਡ ਮਿਰਜਾਣਾ ਬਈ।
ਹਾਂਜੀ ਬਾਈ। ਪਿੰਡ ਮਿਰਜਿਆਣਾ, ਠੀਕ ਹੈ। ਸੋਲਾਂ ਕਿਲੋ ਤਿਆਰ ਹੈ।
ਹੂੰ
ਆ ਗਿਆ ਬੱਚਾ ਤਾਂ। ਬਾਕੀ ਇਹ ਜੀ ਗਾਂ ਦਾ ਦੁੱਧ ਸੰਘਣਾ ਮੈਂਸ ਵਰਗੇ ਹੁੰਦਾ,
ਦੁੱਧ ਮੈਂ ਵਰਗਾ ਜਮਾ।
ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਕੋਈ।
ਹੂੰ
ਸਿੰਘ ਕੋਈ ਗੱਲ ਨਹੀਂ ਬਾਈ, ਹਿੱਸਾ ਇਹਦਾ ਇੱਕ।
ਬਸ ਸਿੰਘਾਂ ਨੇ ਮਾਰਤੀ ਸੀ, ਨਹੀਂ ਤਾਂ ਸੱਠ ਹਜ਼ਾਰ ਰੁਪਏ ਦੀ ਸੀ।
ਨਹੀਂ ਨਹੀਂ ਕੁਛ ਨਹੀਂ ਹੁੰਦਾ ਬਾਈ। ਹਾਂ ਬਾਈ ਹੈਗੀ ਸੀ, ਕਰ ਲਿਓ ਬਾਈ ਨਾਲ ਸੰਪਰਕ।
ਹਾਂ,
ਪਿੰਡ ਮਿਰਚਿਆਣਾ।
ਸਾਰੇ ਚੱਲੂਗਾ ਟਾਈਮ ਨਹੀਂ।
ਸੱਜਣੋ, ਇੱਕ ਹੋਰ ਗਾਂ ਆ ਗਈ, ਮਗਰ ਬੱਚਾ, ਫਿੱਟ ਲੇਵੇ ਦੀ ਹੈ ਜਮਾ। ਬੱਚੇ ਦਾ ਕਰਦੀ ਹੈ ਥੋੜਾ ਜਿਹਾ, ਥੋੜੀ ਉੱਤੋਂ ਫਿੱਕੀ ਪੈਂਦੀ ਹੈ, ਬਾਕੀ ਠੀਕ ਹੈ। ਜਗਾੜਮੈਂਟ ਬੱਚਾ ਬਹੁਤ ਸੋਹਣਾ ਦਿੱਤਾ। ਕਿਵੇਂ ਸੀ ਬਾਈ, ਦੂਜੇ ਕੇ ਪਹਿਲੇ? ਕਿਹੜਾ ਪਿੰਡ ਹੈ?
ਝੋੜ।
ਆਹੀ ਠੀਕ ਹੈ।
ਹਾਂ,
ਕੀ ਰੇਟ ਆ ਬਾਈ ਇਹਦਾ?
ਇਹਦਾ ਪੈਂਹਠ ਹਜ਼ਾਰ।
ਮਾਨ ਤਾਨ ਬਾਈ ਕਿੰਨਾ ਕੁ ਹੋਊਗਾ?
ਹੋ ਜੂਗਾ ਮਾਨਤਾਨ ਤਾਂ।
ਖੁੱਲਾ।
ਖੁੱਲ੍ਹਾ ਕਰਦਾ।
ਮੋਬਾਈਲ ਨੰਬਰ ਕਿੰਨਾ?
ਨਵਾਸੀ ਤਿੰਨ ਸੌ ਛੇ ਪੱਚੀ ਇੱਕ ਸੌ ਚੌਂਹਠ।
ਨਾਂ ਕੀ ਹੈ ਬਾਈ ਆਪਣਾ?
ਗਿੰਦਰ ਸਿੰਘ।
ਗਿੰਦਰ ਸਿੰਘ। ਘਰ ਦੀ ਹੈ ਬਾਈ? ਹੈਂ, ਕੀ ਕਰਦੇ ਪਵਾਰ ਦਾ ਕੰਮ?
ਘਰ ਦੀ। ਨਹੀਂ ਨਹੀਂ, ਘਰ ਦੀ ਬਾਈ।
ਘਰ ਦੀ ਗਾਂ ਭਰਾ, ਮਗਰ ਬੱਚਾ ਬਹੁਤ ਸੋਹਣਾ ਦਿੱਤਾ। ਤੇ ਦੁੱਧ ਕਿੰਨਾ ਬਾਈ ਹੁਣ
ਦੁੱਧ ਪੰਦਰਾਂ ਲੀਟਰ।
ਹੈਗਾ? ਹੁਣ ਕੈ ਦਿਨਾਂ ਦੀ ਸੂਈ ਹੈ?
ਹਾਂ, ਤਿੰਨ ਚਾਰ ਦਿਨ।
ਠੀਕ, ਬੋਲਾ ਤਿਆਰ ਹੈ ਪੰਦਰਾਂ ਹੈ।
ਹਾਂ।
ਕਰ ਲਿਓ ਸੰਪਰਕ ਨਾਲ ਬਾਈ ਗਿੰਦਰ ਸਿੰਘ, ਪਿੰਡ ਝੋਰੜ ਰੋਹੀ, ਜਿੱਥੇ ਮੰਡੀ ਲੱਗਦੀ ਹੈ। ਅਸੀਂ ਤੁਹਾਨੂੰ ਮੱਝ ਦਿਖਾਉਣੇ ਆ, ਮੱਝ ਵੀ ਵਧੀਆ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈ, ਮਗਰ ਕੱਟਾ ਬਹੁਤ ਸੋਹਣਾ। ਬਾਕੀ ਥਣ ਬਹੁਤ ਟੌਪ ਦਾ ਲੱਗਿਆ ਹੈ, ਥੋੜਾ ਨੇੜੇ ਆ। ਚਵਾਈ ਹੂ ਪੋਲੀ ਇਹਦੀ ਗੰਨੇ ਵਰਗੀ ਹਨਾ ਬਾਈ, ਜੈਡ ਬਲੈਕ ਹੀ ਆ ਜਮਾਂ। ਤੋਰੇਗਾ ਮਾੜੀ ਜੀ ਤੁਰਪੂ। ਬਾ ਬਾਈ ਨੇ ਬੋਲੇ ਚੋਂ ਖਾਲੀ ਕਰੀ ਐ, ਏਕੜ ਨਹੀਂ ਲਾਇਆ ਬਾਈ, ਕਹਿੰਦਾ ਇਹ ਕੰਮ ਵਧੀਆ ਹਨਾ ਬਾਈ, ਬਾਹਲਾ ਏਕੜ ਦਾ ਫਾਇਦਾ ਵੀ ਨਹੀਂ ਹੈਂ। ਅੱਛਾ, ਮੱਝ ਚੰਗੀ ਐ, ਏਕੜ ਲੱਗ ਜਾਂਦਾ ਮਗਰੋਂ ਭਰ ਜਾਂਦੀ ਜਾਲੀ ਜੀ। ਮੁੜ ਲਾ ਬਾਈ, ਕੋਈ ਨਾ ਕੋਈ ਮੁੜ ਜਾਂਦੇ ਮੁੜ ਜਾਂਦੇ। ਕੱਦ ਨਾ ਵੱਡਾ ਤੇ ਨਾ ਛੋਟਾ, ਮਚਾਲਣਾ ਮੇਲ ਹੈ, ਪਤਲੀ ਚਮੜੀ ਕਾਗਜ਼ ਵਰਗੀ ਹੈ। ਨਾੜਾ ਨੂੜਾ ਬਹੁਤ ਪਿੰਡੇ ਤੇ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਮਗਰ ਕੱਟਾ ਮੰਤੀ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ?
ਅਲੀ।
ਅਲੀਕਾ, ਹਰਿਆਣੇ ਚ ਹੈ।
ਹਾਂਜੀ।
ਘਰ ਦੀ ਕਿ ਵਪਾਰ ਹੀ ਕਰਦੇ ਹੋ ਬਾਈ?
ਨਹੀਂ, ਘਰ ਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੱਤਵਾਂ ਦਿਨ ਹੈ।
ਅੱਛਾ, ਸੱਤਵਾਂ, ਸੌਰੀ। ਕਿੰਨਾ ਦੁੱਧ ਆ ਬਾਈ ਹੁਣ ਸਹੀ ਚੋਣ ਵਾਲਾ?
ਦਸ ਲੀਟਰ ਦੁੱਧ ਹੈ।
ਸਿੰਗ ਸੁੰਗ ਦੇਖੋ ਕਿੰਨੇ ਸੋਹਣੇ ਯਾਰ, ਮਗਰ ਕੱਟਾ ਹਨਾ।
ਹਾਂਜੀ।
ਦਸ ਲੀਟਰ ਦੁੱਧ, ਮਗਰ ਕੱਟਾ, ਥਣ ਬਾਕੀ ਵਧੀਆ ਲੱਗੇ। ਧਾਰ ਪੋਲੀ ਆ ਬਾਈ? ਥਣਾਂ ਦੇ ਹਿਸਾਬ ਨਾਲ ਤਾਂ ਪੋਲੀ ਹੋਣੀ ਚਾਹੀਦੀ ਨਾ।
ਪੋਲੀ ਹੈ ਜੀ।
ਜਮਾ ਜੈਡ ਬਲੈਕ ਹੈ, ਪਿੰਡ ਬਾਈ ਦਾ ਅਲੀਕਾ। ਮੋਬਾਈਲ ਨੰਬਰ ਕਿੰਨਾ ਬਾਈ?
ਨਵਾਸੀ ਅੱਠ ਨੌ ਤਿੰਨ ਸੌ ਸੱਤ ਤਿੰਨ ਸੌ ਸੱਤ ਸੱਠ ਦੋ ਸੌ ਚੌਂਹਠ।
ਨਵਾਸੀ ਅੱਠ ਨੌ ਸੱਠ ਦੋ ਸੌ ਚੌਂਹਠ। ਨਾਂ ਕੀ ਹੈ ਬਾਈ?
ਬਿੱਟੂ ਹੈ ਜੀ।
ਬਿੱਟੂ ਹੈ ਬਾਈ ਅਲੀਕਾ ਤੋਂ। ਕਰ ਲਿਓ ਸੰਪਰਕ ਬਾਈ ਨਾਲ। ਘਰ ਦਾ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਮੱਝ ਆ ਬਾਈ ਦੀ। ਧੰਨਵਾਦ ਬਾਈ। ਆਹ ਕਟਰੂ ਦੀ ਮਾਂ ਦਿਖਾਉਣੇ ਤੁਹਾਨੂੰ। ਧੁੰਦਲਾ ਕਿਵੇਂ ਚੱਲੀ ਜਾਂਦਾ ਇਹ ਕੰਮ।
ਮਗਰ ਕੀ ਹੈ ਉਹ ਵੀ ਦੇਖ।
ਮੈਂ ਕਿਸੇ ਦਿਨ ਹੁਣ ਆਹ ਮੱਝ ਦਿਖਾਉਣੇ ਆ। ਐ ਜਮਾ ਕੁੰਡੀ ਇੱਕੋ ਜਿਹੇ ਸਿੰਘ ਹੈ। ਹਾਂ, ਲੇਬਲ ਹੋਇਆ ਕੰਡੇ ਕੱਢ ਰੱਖਿਆ ਮੈਂ ਝੋਟੀ ਨੇ। ਥਣ ਦੇਖੋ ਯਾਰ, ਆ ਬਾ ਕਮਾਲ ਲੱਗਿਆ। ਮਤਲਬ ਇੱਕ ਥਣ ਛੋਟਾ ਲੱਗਦਾ ਪਰਲਾ ਮਾੜਾ ਜਿਹਾ, ਉਹ ਤੁਸੀਂ ਗੌਰ ਕਰਨੀ ਆ। ਸਤਿ ਸ੍ਰੀ ਅਕਾਲ ਬਾਬਾ ਜੀ, ਕਿਹੜਾ ਪਿੰਡ ਆ ਬਾਬੇ? ਭੀਮਾ ਮਲੜੀ। ਜੈਡ ਬਲੈਕ ਬਾਬੇ ਦੀ ਝੋਟੀ ਜਮਾ ਯਾਰ, ਲੇਵਲ ਦਾ ਕੰਡੇ ਕੱਢੀ ਵਧੀਆ, ਸਿੰਘ ਵੀ ਸੋਹਣੇ ਆ। ਕਿੰਨੇ ਚਿਰ ਦੀ ਸੂਗੀ ਹੈ ਬਾਬਾ?
ਹੈਗੀ ਆ ਮਹੀਨੇ ਸਵਾ ਮਹੀਨੇ ਦੀ ਸੂਈ।
ਸਵਾ ਮਹੀਨੇ ਦੀ। ਦੁੱਧ ਬਾਬੇ ਹੁਣ ਕਿੰਨਾ? ਝੋਟੀ ਵੀ ਟੌਪ ਕਲਾਸ ਆ। ਤੇ ਬਾਈ ਸਤਿ ਸ੍ਰੀ ਅਕਾਲ।
ਸਹੀ ਗੱਲ।
ਇਹ ਕਿੰਨਾ ਦੁੱਧ ਆ ਬਾਈ ਆਪਣੀ ਇਹਦੇ ਝੋਟੀ ਥੱਲੇ?
ਦਸ ਲੀਟਰ ਜੀ।
ਦਸ।
ਹਾਂ,
ਤੂੰ ਯਾਰ ਬੰਦੇ ਘੱਟ ਟੱਕਰਦੇ ਬਾਈ ਤੇਰੇ ਵਰਗੇ ਯਾਰ, ਨਹੀਂ ਤਾਂ ਪੰਦਰਾਂ ਸੋਲਾਂ ਹੀ ਕਹਿੰਦਾ ਅਗਲਾ।
ਕਿਉਂ ਝੂਠ ਮਾਰਦੇ ਨੇ?
ਨਹੀਂ ਸਹੀ ਗੱਲ ਦੱਸੀ ਹੈ ਭਰਾਵੋ, ਅੰਮ੍ਰਿਤਧਾਰੀ ਬਾਈ ਆ ਵਿਚਾਰਾ।
ਗੱਪ ਮਾਰਦਾ ਕੀ ਫਾਇਦਾ?
ਹੈਂ ਨਹੀਂ, ਆਹ ਗੱਲ ਤੇਰੀ ਲੱਖ ਰੁਪਏ ਦੇ ਮੰਨ ਗਿਆ ਭਰਾ ਮੈਂ ਤੇਰੀ ਗੱਲ ਨੂੰ।
ਕਿਉਂ ਵੀ
ਝੋਟੀ ਬਹੁਤ ਸੋਹਣੀ ਤੁਹਾਨੂੰ ਦਿਖਾਤੀ।
ਪੰਦਰਾਂ ਸੋਲਾਂ ਆਖ ਕੇ ਹੁਣ ਤੇ ਸੇਵਾ ਤੱਕ ਤੇ ਮੈਂ ਤੈਨੂੰ ਕਹਿੰਦਾ ਪੰਦਰਾਂ ਮੁੜ ਕੇ ਇੱਕ ਦੁੱਧ ਪੰਦਰਾਂ ਲੀਟਰ।
ਹਾਂ, ਮੋਬਾਈਲ ਨੰਬਰ ਕਿੰਨਾ? ਮੋਬਾਈਲ ਨੰਬਰ ਕਿੰਨਾ ਬਾਈ?
ਤਰਾਸੀ ਜ਼ੀਰੋ ਉਨਾਸੀ ਅਠੱਤਰ ਅੱਠ ਸੌ ਅੱਸੀ।
ਹਾਂਜੀ ਬਾਈ। ਪਿੰਡ ਭੀਮਾ।
ਪਿੰਡ ਭੀਮਾ ਗੀਰਾ।
ਨਾਮ ਕੀ ਹੈ ਬਈ ਆਪਣਾ? ਗੀਰਾ ਸਿੰਘ, ਪਿੰਡ ਭੀਮਾ ਮਲੜੀ ਵਾਲਾ। ਇਹ ਝੋਟੀ ਬਾਈ ਚੱਲਦੀ ਪੰਦਰਾਂ ਚ ਵੀ, ਜੇ ਬਾਈ ਪੰਦਰਾਂ ਕਹਿੰਦਾ ਕੋਈ ਚੱਕਰ ਨਹੀਂ ਸੀ। ਸਵਾ ਕੁ ਮਹੀਨੇ ਦੀ ਸੂਈ ਹੈ। ਰੇਟ ਕਿੰਨਾ ਬਾਈ ਇਹਦਾ?
ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਪੰਦਰਾਂ। ਚਲ ਮਾਨਤਾਨ ਹੋ ਜਾਂਦਾ, ਰੇਟ ਤਾਂ ਮੰਗਣਾ ਹੀ ਪੈਂਦਾ ਮੰਡੀ 'ਚ। ਬਹੁਤ ਟੌਪ ਕਲਾਸ ਆ ਯਾਰ, ਪੂਰੀ ਜੈਡ ਬਲੈਕ ਆ ਸਾਰੀ, ਬਟਨ ਵਾਲੀ ਆ, ਬਟਨ ਨਹੀਂ ਹੁੰਦੇ ਜਿਹੜੇ ਉਹ ਝੋਟੀ ਆ। ਇੱਥੋਂ ਪਰ ਦੇਖ ਲਿਓ, ਉਹਦਾ ਲਾ ਲਿਓ ਜੱਜਮੈਂਟ। ਤੇ ਉੱਤੋਂ ਪੱਧਰੀ ਹੈ। ਹੁਣ ਟੌਪ ਕਲਾਸ ਦਿਖਾਉਣਾ ਗੱਭਣ।
ਇਹਨਾਂ ਨੇ ਕਰਿਆ ਗਾ।
ਅੱਛਾ ਦੇਖੋ ਯਾਰ, ਬਾਈ ਆ ਗਿਆ। ਇੱਕ ਪੋਪਲਾ ਲਿਆ, ਪੋਪਲੇ ਦਾ ਕੋਈ ਚੱਕਰ ਨਹੀਂ ਹੁੰਦਾ, ਇਹਨਾਂ ਦੇਖਿਆ ਕਰ ਜੇ ਦੁੱਧ ਲੈਣਾ ਹੁੰਦਾ। ਪੁੱਛਾਂ ਬਾਈ ਨੂੰ ਕਹਿਮਾ ਸੂਆ।
ਥਣ ਲੇਵੇ ਦੀ ਚੰਗੀ ਆ ਮੈਂ ਯਾਰ।
ਥੱਲ ਥੱਲੋਂ ਦਾ ਬਾਹਲੀ ਟੌਪ ਦੀ ਆ ਬਾਈ।
ਤੂੰ ਬਣਾ ਫਿਰ, ਮੈਂ ਤਾਂ ਗਾਈ ਨਾ ਜੋੜੂ।
ਗਾਈ ਵੀ ਇਹਨਾਂ ਦੀ ਆ ਬਾਈਆਂ ਦੀ। ਥਣ ਲੱਗਿਆ ਨਾ ਇਹਦੀ, ਥਣ ਥਣ ਤੋਂ ਹਿਸਾਬ ਲਾ ਲਓ ਧਾਰ ਇਹਨੇ ਕਿਹੜੀ ਦੇਣੀ ਆ। ਬਟਨ ਵਾਲੀ ਹੈ। ਖੜ ਜਾ ਖੜ ਜਾ, ਬੰਨ ਦੇ ਬੰਨ ਦੇ ਬੰਨ ਦੇ ਬੰਨ ਦੇ। ਬਾਕੀ ਸੀਲ ਬਹੁਤ ਹੈ ਜਿਹੜੀ ਮੰਡੀ ਜਾਂ ਗਾਲਾਂ ਕਰਨ ਲੱਗੇ ਨਾ, ਸੀਲ ਹੀ ਹੁੰਦੀ ਆ ਉਹ।
ਹਾਂ,
ਪੁੱਛਦੇ ਆ ਬਾਈ ਨੂੰ, ਕਹਿ ਦੇਣਾ ਕਿ ਕੀ ਗੱਲਬਾਤ ਆ। ਬਾਈ ਖੜੀ ਮਾੜਾ ਜਿਹਾ ਇੱਥੇ ਹੀ ਖੜ ਜਾ। ਤੂੰ ਦੱਸੀ ਬਾਈ ਯਾਰ, ਆ ਜਾ,
ਕੀ ਮੁੱਦਾ?
ਫੇਰ ਹੀ ਪਤਾ ਲੱਗੂ ਤੁਹਾਡਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਵੀਰੇ?
ਵੀਰੂ ਵਾਲਾ ਗੁੜਾ ਜੀ।
ਬੀਰੂ ਵਾਲਾ ਕੋੜਾ। ਆਹ ਝੋਟੀ ਦਿਖਾਈ ਆ ਬਈ ਤੋਰ ਕੇ, ਕਿੰਮਾ ਸੂਆ ਸੂਣਾ ਨੇ?
ਦੂਜਾ ਸੂਆ ਬਾਈ।
ਦੂਜਾ ਸੂਣਾ ਹਨਾ।
ਹਾਂਜੀ।
ਤੇ ਕਿੰਨੇ ਦਿਨ ਰਹਿ ਗਏ ਬਾਈ ਇਹਦੇ ਸੂਣ ਦੇ?
ਇਹਦੀ ਬਸ ਕੋਈ ਪੰਦਰਾਂ ਕੁ ਦਿਨ ਲੈਂਦੀ ਹੈ ਬਈ।
ਪੰਦਰਾਂ ਦਿਨ ਕੱਢ ਜੂ ਹਨਾ।
ਹੂੰ।
ਬਾਕੀ ਝੋਲੀ ਝਾਲੀ ਬਹੁਤ ਖੁੱਲੀ ਆ ਭਰਾਵੋ,
ਹਾਂ ਹਾਂ, ਨਹੀਂ ਝੋਟੀ ਚੰਗੀ ਹੈ ਬਈ।
ਵਲ ਬਹੁਤ ਪਏ ਆ, ਬਟਨ ਵਾਲੀ ਊਂ ਆ। ਆਹ ਸਿੰਘ ਦੇ ਆ ਬਸ ਇੱਕ ਦਾ ਜਿਹੜਾ ਹੈਗਾ ਉਹ ਕੋਈ ਚੱਕਰ ਨਹੀਂ ਹੁੰਦਾ।
ਹਾਂ, ਘਰੂ ਝੋਟੀ ਹੈ ਬਈ।
ਤੇ ਪਿਛਲੇ ਕਿਹੜੇ ਦੁੱਧ ਕਿੰਨਾ ਸੀ ਇਹਦਾ?
ਚੌਦਾਂ ਲੀਟਰ ਦੁੱਧ ਦਿੱਤਾ।
ਚੌਦਾਂ ਲੀਟਰ ਪਿਛਲੇ ਗੇੜੇ ਦਿੱਤਾ ਨਾ। ਤੇ ਮੋਬਾਈਲ ਨੰਬਰ ਬਾਈ?
ਬਿਆਸੀ ਦੋ ਸੌ ਉਨੱਤੀ ਬਾਈ।
ਹਾਂਜੀ ਬਾਈ।
ਜ਼ੀਰੋ ਗਿਆਰਾਂ ਪੈਂਹਠ।
ਨਾਂ ਕੀ ਹੈ ਬਾਈ?
ਸਿਕੰਦਰ।
ਨਾਂ ਸਿਕੰਦਰ, ਪਿੰਡ ਬੀਰੂ ਵਾਲਾ ਗੁੜਾ। ਕਰ ਲਿਓ ਸੰਪਰਕ ਬਾਈ ਨਾਲ। ਝੋਟੀ ਚੰਗੀ ਹੈ ਚਾਰੇ ਪਾਸਿਓਂ। ਬਾਕੀ ਸਿਆਣੇ ਕਹਿੰਦੇ ਦੁੱਧ ਪੁੱਤ ਕਰਮਾਂ ਦਾ ਹੁੰਦਾ। ਤੇ ਮਿਲਿਆ ਲਿਓ ਬਾਈ ਨੂੰ ਫੋਨ। ਇੱਕ ਗਾਂ ਦਿਖਾ ਆਪ ਹੀ ਛੋਟੀ ਹੈ ਬਾਈ।
ਹਾਂ ਬਈ।
ਇੱਕ ਗਾਂ ਲੈ ਕੇ ਆਏ ਬਾਈ, ਛੋਟੇ ਛੋਟੇ ਸਿੰਗ ਹੈ। ਗਾਂ ਸੀਲ ਹੋਏ ਜੇ ਹਿਸਾਬ ਨਾਲ ਇਹ ਵੀ ਲੱਗਦੀ। ਮਗਰ ਬੱਚਾ,
ਕਾਲਾ। ਹਾਂ।
ਮਗਰ ਬੱਚੇ ਅੱਜ ਯਾਰ ਸਾਰੇ ਬਾਈ ਹਨਾ।
ਹੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਲਓ ਜੀ, ਇੱਕ ਮੱਝ ਹੋਰ ਦਿਖਾਉਣੇ ਆਪਾਂ।
ਪੰਦਰਾਂ ਦਿਨ ਹੋ ਗਏ।
ਦੱਸ ਦੇ ਬਾਈ, ਕੋਈ ਚੱਕਰ ਨਹੀਂ ਯਾਰ। ਇਧਰ ਏਕੜ ਤੁਸੀਂ ਲਾਇਆ ਨਹੀਂ ਲੱਗਦਾ ਯਾਰ ਹਨਾ। ਹੈਂ, ਲਾਇਆ ਨਹੀਂ
ਬਾਕੀ ਗੱਲਬਾਤ ਕਰਦੇ ਆਪਾਂ ਬਾਈ ਨਾਲ, ਕੀ ਮੁੱਲ
ਬਾਈ? ਕਹਿੰਦਾ ਏਕੜ ਨਹੀਂ ਲਾਇਆ, ਬਾਕੀ ਪਰਮਾਤਮਾ ਜਾਣਦਾ ਭਰਾਵਾ ਲਾਇਆ ਕਿ ਨਾ। ਕਿਹੜੇ ਬਾਈ ਦੀ ਹੈ ਬਾਈ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਗਾਂ ਬਾਈ ਕਿੰਨਵਾਂ ਸੂਆ?
ਇਹ ਤੀਜਾ ਸੂਆ ਵੀ।
ਤੀਜਾ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਵੀ।
ਪੰਦਰਾਂ। ਤੇ ਰੇਟ ਕੀ ਹੈ ਬਾਈ ਇਹਦਾ?
ਰੇਟ ਸੱਠ ਹਜ਼ਾਰ।
ਦੁੱਧ ਕਿੰਨਾ ਬਾਈ ਤਿਆਰ ਸਹੀ
ਦੁੱਧ ਸਤਾਰਾਂ ਲੀਟਰ ਹੈ ਵੀ।
ਹੈਗਾ ਹੁਣ?
ਹਾਂ।
ਮਗਰ ਬੱਚਾ ਨਾ।
ਬੱਚਾ।
ਇਹ ਗਰਮੀ ਦਾ ਘੱਟ ਮੰਨਦੀ ਹੋ ਬਈ ਯਾਰ, ਰਲਮੀ ਹੈ ਥੋੜੀ ਜਿਹੀ ਨਾ। ਮਾੜੇ ਮਾੜੇ ਸਿੰਗ ਤਾਂ ਕਈ ਵਾਰੀ ਕੱਟੇ ਤੋਂ ਵੀ ਆ ਜਾਂਦੇ ਨੇ ਨੇ ਤਾਂ। ਧਾਰ ਧੂਰ ਦੀ ਜਮਾ ਸਹੀ ਹੈ ਚਾਰੀ ਚਾਰੇ ਥਣਾਂ ਚੋਂ।
ਧਾਰ ਧੂਰ ਸਹੀ ਹੈ ਬਈ। ਚਾਰੇ।
ਕਰ ਲਿਓ ਸੰਪਰਕ ਬਾਈ। ਨੰਬਰ ਬਾਈ?
ਅਠਾਨਵੇਂ ਇੱਕ ਸੌ ਤੀਹ ਇੱਕੀ ਜ਼ੀਰੋ ਪੰਤਾਲੀ।
ਹਾਂਜੀ, ਇੱਕੀ ਜ਼ੀਰੋ।
ਪੰਤਾਲੀ।
ਨਾਂ ਕੀ ਹੈ ਬਈ ਆਪਣਾ?
ਗੁਰਵਿੰਦਰ।
ਪਿੰਡ ਇਹਦਾ ਬਾਈ ਦਾ ਬੀਰੂ ਵਾਲਾ ਗੁੜਾ ਹੀ ਹੈ।
ਬੀਰੂ ਵਾਲਾ ਗੁੜਾ।
ਇਕੱਠੇ ਹੈ, ਬਾਕੀ ਇਹ ਵੀ ਸੀਲ ਗਾਲਾ ਕਰੀ ਜਾਂਦੀ ਹੈ। ਕਰ ਲਿਓ ਸੰਪਰਕ ਬਾਈ ਨਾਲ। ਕਿਹੜੀ ਕਿਹੜੀ ਕੰਪਨੀ ਹੈ? ਬਸ ਤੈਨੂੰ ਗਾਂ ਦਿਖਾਉਣੇ ਆ ਵਧੀਆ ਥਣ ਵਧੀਆ ਲੱਗਿਆ, ਮੁੱਠੀ ਵਾਲਾ ਸੀਲ ਲੱਗਦੀ ਯਾਰ ਹੁੰਦਾ ਨਾ। ਚੱਲ ਸਿੰਗ ਸਾਰੀਆਂ ਦੇ ਆ ਗਏ ਬਾਈ ਯਾਰ, ਕੀ ਚੱਕਰ ਹੈ? ਜਿੰਨੇ ਇੱਥੇ ਗਾਈਆਂ ਸਾਰੀਆਂ ਦੇ ਸਿੰਗ ਆ ਗਏ। ਹਾਂ, ਜੇ ਚਿਚੜੀਆਂ ਨਹੀਂ ਪੱਟੀਆਂ ਬਾਈ ਓਏ, ਚਿਚੜੀਆਂ ਨਹੀਂ ਪੱਟੀਆਂ ਤੂੰ ਤਾਂਹੀਓ ਮਾਰਦੀ। ਮਗਰ ਬੱਚਾ ਕੀ ਹੈ ਬਾਈ? ਕੀ ਹੈ ਬੱਚੀ?
ਬੱਚਾ ਬੱਚਾ
ਬੱਚੇ ਸਾਰੇ ਮਗਰ ਐਤਕੀ ਬਾਈ। ਆ ਜਾ ਮਾੜਾ ਦੱਸ ਹੀ ਦੇ ਉਰੇ ਆ ਜਾ ਪਰ ਭਰਾ ਬਣ ਕੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ?
ਪੱਕਾ ਸ਼ਹੀਦਾਂ ਵਾਲਾ ਬਾਈ।
ਪੱਕਾ ਸ਼ਹੀਦਾਂ। ਤੇ ਘਰ ਦੀ ਅੱਗੇ ਵਪਾਰ ਦਾ ਕਰਦਾ ਮਾੜਾ ਮੋਟਾ?
ਕਰਦੀ ਹੈ ਵੀਰੇ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਦਰਾਂ ਦਿਨ ਹੋ ਗਏ।
ਕਿੰਨਾ ਦੁੱਧ ਆ ਹੁਣ?
ਅੱਠ ਲੀਟਰ।
ਅੱਠ ਲੀਟਰ।
ਕਦੀ ਹੋਰ ਲੈ ਲਈਏ।
ਇਹ ਬਾਈ ਸਹੀ ਹੈ ਯਾਰ, ਵਿੱਚ ਤਾਂ ਨਾ ਬਾਹਲਾ ਦੁੱਧ ਕਹਿੰਦੇ ਯਾਰ। ਇੱਕ ਉਹ ਬਾਈ ਗਿਆਨੀ ਸਹੀ ਹੈ, ਦੁੱਧ ਸਹੀ ਦੱਸਣਾ ਚਾਹੀਦਾ ਯਾਰ ਹਨਾ।
ਕਿੰਨਾ ਦੁੱਧ ਹੈਗਾ ਉਹਨੇ ਦੱਸਿਆ ਬਾਈ ਯਾਰ, ਗਲਤ ਦੱਸਦੀ ਨਹੀਂ ਆਪਾਂ।
ਅਗਲੇ ਪੈਸੇ ਉਹਨੇ ਹੀ ਦੱਸੇ ਬਾਈ ਯਾਰ। ਵਿਕ ਇਹ ਵੀ ਜਾਊਗੀ, ਵਿਕ ਜੇ ਪੰਦਰਾਂ ਕਹਿੰਦੇ ਉਹ ਤਾਂ ਅਗਲੇ ਨੂੰ ਪਤਾ ਲੱਗ ਹੀ ਜਾਂਦਾ ਨਾ।
ਉਹਦਾ
ਤੇ ਰੇਟ ਕੀ ਹੈ ਬਾਈ ਜਾਇਜ਼ ਜ਼ਿਆਦਾ?
ਜੇ ਬੱਤੀ ਹਜ਼ਾਰ।
ਮਾਨ ਤਾਨ
ਕੋਈ ਨੀ ਕਰਦੇ ਮੌਕੇ ਤੇ ਸੌ ਦੋ ਸੌ ਹੋਰ।
ਹੋ ਜੂ, ਖੁੱਲ੍ਹਾ ਕਰ ਦਾਂਗੇ। ਤੇ ਮੋਬਾਈਲ ਨੰਬਰ?
ਸਤਾਨਵੇਂ ਦੋ ਸੌ ਅੱਸੀ ਛੱਤੀ ਚਾਰ ਸੌ ਅੱਸੀ।
ਛੱਤੀ ਚਾਰ ਸੌ ਅੱਸੀ ਹੈ। ਗੱਲ ਕਰ ਸਿੰਘ ਆ ਥੋੜ੍ਹਾ, ਕੋਈ ਚੱਕਰ ਨਹੀਂ ਸਿੰਘਾਂ ਦਾ, ਜੇ ਸੀਲ ਹੋਵੇ ਤਾਂ ਕਰ ਲਿਓ ਸੰਪਰਕ ਬਾਈ ਨੇ। ਪੱਕਾ ਸ਼ਹੀਦਾਂ ਮਿੰਡਾ ਬਾਈ ਦਾ। ਤੁਹਾਨੂੰ ਝੋਟੀ ਇੱਕ ਹੋਰ ਦਿਖਾਉਣਾ ਸੱਜਣੋ, ਟੌਪ ਕਲਾਸ।
ਥਣ ਮੁੱਠੀ ਵਾਲਾ ਲੱਗਾ, ਪਿਓਰ ਜੈਡ ਬਲੈਕ ਹੈ। ਇੱਥੋਂ ਚੈੱਕ ਕਰੋ, ਚਮੜੀ ਪਤਲੀ ਹੈ ਪੂਰੀ। ਤੋਰ ਲਾ ਬਾਈ, ਤੁਰ ਪੂਗੇ। ਸਿੰਘ ਲੱਗਦੇ ਹੋਣਗੇ ਨਾਲ, ਬਾਈਆਂ ਨੇ ਥੋੜ੍ਹੇ ਥੋੜ੍ਹੇ ਉਹ ਕਰਤੇ। ਗੰਢਾਂ ਤੂੰ ਵੀ ਬਾਹਲੀਆਂ ਦੇ ਰੱਖੀਆਂ ਭਰਾਵਾ। ਇੱਥੋਂ ਚੈੱਕ ਕਰ ਲਓ, ਪੱਕੇ ਲੇਵੇ ਦੀ ਹੈ। ਮੋੜ ਲਿਆ ਬਾਈ। ਕਈ ਜਾਨਵਰਾਂ ਦਾ ਖੁੱਲ੍ਹਾ ਜਿਹਾ ਲੇਵਾ ਹੁੰਦਾ, ਇਹਦਾ ਪੱਕਾ। ਥਣ ਥਣ ਦੇਖ ਲਓ, ਮੁੱਠੀ ਵਾਲਾ ਥਣ ਲੱਗਿਆ, ਇੱਕ ਨੇੜੇ ਆ ਥੋੜ੍ਹਾ ਜਿਹਾ, ਇਹਦੇ ਫਰਕ ਆ ਬਸ। ਆ ਗਿਆ ਤਾਂ ਕੱਟਾ ਕੇ ਕੱਟੀ, ਇਹਦੇ ਮਗਰ ਕੱਟੀ ਆ ਗਈ ਇੱਕ। ਨਹੀਂ ਤਾਂ ਕੱਟੇ ਅੱਜ ਸਾਰੇ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਹੈ। ਆਹ ਚੀਜ਼ ਜਮਾ ਟੌਪ ਕਲਾਸ ਹੀ ਲੱਗਦੀ ਇੱਕ ਪਾਸੇ ਦਾ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਨਾਗੋ
ਨਾਗੋ। ਆ ਝੋਟੀ ਦਿਖਾਈ ਆ ਬਾਈ ਆਪਾਂ ਯਾਰ, ਕਹਿਮਾ ਸੂਆ ਇਹ?
ਤੇ ਪਹਿਲਾਂ ਹੀ
ਪਹਿਲਣਾ ਯਾਰ ਹਜੇ ਤਾਂਹੀਓ ਭਲੂਣ ਜੀ ਲੱਗਦੀ ਹੈ ਨਾ ਬਾਈ। ਤੇ ਮਗਰ ਕੱਟੀ ਆ ਗਈ ਨਾ। ਕਹਿ ਦਿਨੋਂ ਸੂਈ ਨੂੰ ਦੇ ਦੁੱਧ ਕਿੰਨਾ ਬਾਈ?
ਵੀਹ ਕੁ ਦਿਨ ਹੋ ਗਏ। ਦੁੱਧ ਹੈਗਾ ਬਾਰਾਂ ਕਿਲੋ।
ਬਾਰਾਂ ਕਿੱਲੋ। ਪਹਿਲਣ ਸੱਜਣੋਂ ਇਹ ਬਾਰਾਂ ਕਿੱਲੋ ਦਿੰਦੀ ਹੈ ਨਾ, ਪੂਰੀ ਚੰਗੀ ਮੱਝ ਮੰਨੀ ਜਾਂਦੀ ਹੈ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਚੁਰਾਨਵੇਂ ਛੇ ਸੌ ਇਕਾਹਠ ਸਤਾਈ ਛੇ ਸੌ ਚੌਦਾਂ ਚੌਦਾਂ।
ਸਤਾਈ ਛੇ ਸੌ। ਕਰ ਲਿਓ ਸੰਪਰਕ ਬਾਈ ਨਾਲ। ਪਿੰਡ ਨਾਗੋ ਕੀ ਬਾਈ ਦਾ। ਨਾਂ ਕੀ ਬਾਈ?
ਕੇਵਲ।
ਨਾਂ ਕੇਵਲ ਸਿੰਘ। ਰੇਟ ਕਿੰਨਾ ਬਾਈ ਦਾ?
ਇੱਕ ਦਸ ਕਰ ਦਾਂਗੇ
ਮਾਨ ਤਾਨ ਪੂਰੇ ਦੀ ਹੋ ਜੂ ਚੱਲ ਹਨਾ। ਰੇਟ ਮੰਡੀਆਂ 'ਚ ਮੰਗਣੇ ਪੈਂਦਾ, ਕਰ ਲਿਓ ਸੰਪਰਕ ਬਾਈ ਨਾਲ। ਉਹਦਾ ਮੈਂ ਹੱਸੀ ਨੇ ਭਰਾ, ਅਗਲੇ ਦਾ ਧਾਣਾ ਹੈ ਨਾ, ਦੋ ਘੱਟਦਾ ਚਾਰ ਘੱਟਦਾ, ਜਿੰਨਾ ਮਰਜ਼ੀ ਘੱਟਦਾ ਅਗਲਾ।
ਨਾ।
ਲੈ ਸੱਜਣੋ ਇੱਕ ਆ ਚ ਤੋਰ ਦੇ, ਤੁਰ ਪੂਗੀ ਬਾਈ ਯਾਰ। ਇਹ ਵੀ ਜੈਡ ਬਲੈਕ ਆ ਵੀ ਜੈਡ ਬਲੈਕ ਹੀ, ਜਿਹੜੀਆਂ ਪਹਿਲਾਂ ਦਿਖਾਈਆਂ ਉਹ ਵੀ ਜੈਡ ਬਲੈਕ ਹੀ। ਸਿੰਗਾਂ ਦੀਆਂ ਸੋਹਣੀਆਂ। ਆ ਗਿਆ ਤਾਂ ਬੱਚਾ ਮਗਰ ਕੱਟਾ, ਕੱਟਾ ਵੀ ਸੋਹਣਾ। ਤੁਰ ਪੂਗੀ ਕਿ ਤੋਰ ਦੇਗਾ? ਤੋਰ ਦੇ ਯਾਰ, ਫਿਰ ਹੀ ਵਿਕੂਗੀ ਇਹ, ਤੋਰਾ ਫੇਰਾ ਹੋਊਗਾ ਤਾਂ ਗੇੜੇ ਦੇ ਹੀ ਚੱਲੇ ਦੇ।
ਰੇਟ ਪੁੱਛ ਲੈ।
ਪੁੱਛਾਂਗੇ ਬਾਬਾ ਸਾਰਾ, ਤੋਰ ਲਈਏ ਇਹਨੂੰ। ਬਾਈ ਦੀ ਹੈਗੀ ਪਿੰਡ ਝੋਰੜ ਰੋਹੀ ਆ। ਇਹਨੂੰ ਬਾਈ ਨੂੰ ਮੇਲਿਆਂ ਦਾ ਬਹੁਤ ਸ਼ੌਂਕ ਆ। ਆਇਆ ਉਰੇ ਆ, ਚੱਲਦੇ ਆ।
ਮਾਲ ਨੱਬੜ ਤੋਂ ਕੋਨੀ ਯਾਰ, ਅੱਗਾ ਲੋਕ ਬੈਠ ਬਾਹਰ ਪਰਲੇ ਪਾਸੇ ਬੰਨਣ ਲੱਗ ਗਿਆ, ਮੰਦਰ ਕੋਨੀ, ਮੰਦਰ ਵਾਲੀ ਸਾਈਡ ਮੈਂ।
ਮੋੜ ਲਾ ਬਾਈ। ਇਹ ਬਾਈ ਦੀ ਮੱਝ ਨੇ ਮੇਲੇ ਤੇ ਵੀ ਚੰਗਾ ਦੁੱਧ ਕੱਢਿਆ ਪਿਛਲੇ ਗੇੜੇ, ਬਸ ਥੋੜ੍ਹਾ ਜਿਹਾ ਬੁਖਾਰ ਹੋ ਗਿਆ ਮੱਝ ਨੂੰ, ਉਹਦਾ ਕਰਕੇ ਟੈਂਪਰੇਚਰ ਆਊਟ ਸਾਈਡ ਹੋ ਗਿਆ ਥੋੜ੍ਹਾ ਜਿਹਾ। ਉੱਥੇ ਫਿਰ ਟੀਕੇ ਬੰਦ ਸੀ, ਬਾਈ ਨੂੰ ਟੀਕੇ ਲਵਾਉਣੇ ਪਏ ਮੱਝ ਦੇ, ਫਿਰ ਉਹ ਮੇਲੇ 'ਚੋਂ ਬਾਹਰ ਕਰਨੀ ਪਈ। ਦੁੱਧ ਚੰਗੇ ਤੇ ਚੱਲਦੀ ਹੋ ਜਾਂਦਾ ਜਾਨਵਰ ਨੂੰ ਭਰਾਵੋ ਕੋਈ ਗੱਲਬਾਤ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਬਾਈ ਆਹੀ ਆ ਝੋੜ।
ਆਹੀ ਹੈ ਨਾ। ਇਹ ਕਹਿਮਾ ਸੂਆ ਝੋਟੀ ਇਹ?
ਪਹਿਲਾ ਸੂਆ ਬਈ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਬਾਈ ਸੂਈ ਦਸ ਕਿਲੋ ਤਿਆਰ ਹੈ।
ਕਿੰਨਾ ਦੁੱਧ ਆ ਬਈ? ਨਾ ਆ ਗਿਆ ਬੱਚਾ ਇਹਦਾ। ਦਸ ਕਿਲੋ ਹੈਗਾ।
ਹਾਂ,
ਹਾਂ, ਸਹੀ ਗੱਲ ਆ, ਸੋਹਣੀ ਆ ਮੱਝ ਸਿੰਘਾਂ ਤੋਂ। ਕੀ ਰੇਟ ਆ ਬਾਈ ਦਾ?
ਇਹਦਾ ਇੱਕ ਦਸ ਆ ਬਾਈ।
ਮਾਨ ਤਾਨ
ਮਾਨਦਾਨ ਕਰਦਾ ਮਾੜਾ ਮੋਟਾ।
ਮੌਕੇ ਤੇ ਹੋ ਜਾਊ ਨਾ।
ਹਾਂ,
ਤੇ ਮੋਬਾਈਲ ਨੰਬਰ?
ਛਿਆਸੀ ਜ਼ੀਰੋ ਚੁਹੱਤਰ ਸੱਠ ਅੱਠ ਸੌ ਚਾਲੀ।
ਨਾਮ ਕੀ ਸੀ ਆਪਣਾ?
ਰੌਕੀ।
ਰੌਕੀ। ਤੇ ਚੱਲੇਗਾ ਮੇਲੇ ਤੇ ਕੀ?
ਹਾਂ, ਚੱਲਾਂਗੇ।
ਚੰਗਾ, ਤਿਆਰ ਰਹੀਂ ਬਸ।
ਹਾਂ।
ਬਾਈ ਰੌਕੀ ਗਿੱਲ ਦੀ ਆ ਗਈ ਮੱਝ ਇਹ।
ਹੂੰ।
ਪਿਛਲੇ ਕਿਹੜੇ ਵੀ ਮਿੱਤਰ ਆਪਣੇ ਨਾਲ ਹੀ ਸੀ ਉੱਥੇ ਮੇਲੇ ਤੇ ਧਨੌਲੇ। ਕਰ ਲਿਓ ਸੰਪਰਕ ਬਾਈ ਨਾਲ। ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਲਿਓ ਆਪੇ, ਤੁਹਾਨੂੰ ਸਾਰੀ ਦਿਖਾ ਦੀ ਕੱਲੀ ਕੱਲੀ ਚੀਜ਼।
ਸ਼ਕਲ ਬਣਾ ਨਾ ਜੋੜੀ ਆ।
ਇਹ ਸੀ ਮੰਡੀ ਭਰਾਓ, ਤੁਹਾਨੂੰ ਦਿਖਾਤੀ ਝੋਰੜ ਰੋਹੀ ਦੀ।
ਤੂੰ ਤਾਂ ਪੂਰਾ ਐ ਹੁਣ ਅਸੀਂ ਆਦਾ ਚਿਹਰਾ ਵੀ ਮੂਹਰੇ ਲਿਆਉਣਾ ਪਹਿਲਾਂ ਲੋਕਾਂ ਦੇ ਸਾਹਮਣੇ। ਆ ਦੇਖ, ਹੁਣ ਦਿਖਾਉਣਾ ਤੈਨੂੰ, ਖੜ
ਬਾਈਆਂ ਤੁਹਾਨੂੰ ਹੋਰ ਦਿਖਾਵਾਂਗੇ ਸਾਰੀਆਂ ਮੱਝਾਂ ਦਿਖਾ, ਜੈਡ ਬਲੈਕ।
ਬਾਲੇ ਤੇਰੇ ਯਾਰ ਪੂਰੇ ਹੋ ਹੈ ਕੰਜਰੀ।
ਆ ਬਣ ਗਈ, ਆ ਦੇਖ ਉਸਤਾਦ, ਆ ਬਣ ਗਈ।
ਪਿੰਡ ਝੋਰੜ ਰੋਹੀ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸੇ ਦੀ ਮੰਡੀ ਆ ਗਈ ਇਹ।
ਹਾਂ, ਜੁੜ ਗਈ, ਇਹ ਪਾਉਣੀ ਆ ਉਸਤਾਦ।
ਫੱਗੂ ਵਾਲੀ ਮੰਡੀ ਆ ਗਈ ਉਰੇ, ਇਹ ਲੱਗਣ ਲੱਗ ਗਈ। ਬਾਕੀ ਥਾਂ ਬਹੁਤ ਵਧੀਆ ਪ੍ਰਬੰਧ ਬਾਈਆਂ ਦਾ, ਚਾਰ ਛਪਾਲੇ ਜਾਲ ਲੱਗਿਆ, ਰੋਟੀ ਪਾਣੀ ਚਾਹ ਪਾਣੀ ਦਾ ਸਾਰਾ ਸਿਰਾ ਕੰਮ ਹੈ। ਉਹਦੇ ਉੱਥੇ ਬਹਿੰਦੇ ਬਾਈ। ਅੱਠ ਸੌ ਰੁਪਈਆ ਵੇਚਣ ਵਾਲੇ ਦਾ ਤੇ ਦੋ ਸੌ ਰੁਪਈਆ,
ਆ ਇਹ ਦਿਖਾਉਣੇ ਆ ਫਿਰ ਬਸ।
ਉਹ ਕੈਂਪਰ ਡਿੱਗ ਪਿਆ।
ਅੱਠ ਸੌ ਰੁਪਈਆ ਲੈਣ ਵਾਲੇ ਦਾ ਤੇ ਦੋ ਸੌ ਰੁਪਈਆ ਵੇਚਣ ਵਾਲੇ ਦਾ, ਪੰਜਾਹ ਰੁਪਈਏ ਪਰਚੀ।
ਪਰ ਕੀ ਹੋਇਆ ਇਹਨੂੰ?
ਤੇਰੇ ਟਾਇਰ, ਉਹ ਟਾਇਰ ਖਰਾਬ ਹੋਇਆ ਇਹਦੇ।
ਖਾਣਾ ਪੀਣਾ ਸਭ ਕੁਝ, ਰੋਟੀ ਲੰਗਰ ਫਰੀ।
ਇਹਦੇ ਮਾਰ।
ਤੇ ਮਾਰ ਲਿਆ ਕਰੋ ਗੇੜਾ ਭਰਾਵੋ ਤਾਂ ਐਤਵਾਰ ਨੂੰ। ਮੱਝਾਂ ਮਿਲ ਵੀ ਚੰਗੀਆਂ ਨੇ, ਕਾਲੇ ਪੂਛਾਂ ਵਾਲੀਆਂ ਮਿਲਦੀਆਂ ਤਾਂ ਸਾਰੀਆਂ, ਚਿੱਟੀ ਪੂਛ ਬਹੁਤ ਘੱਟ ਮਿਲਦੀ ਇੱਧਰ।
ਪਾਣੀ ਤੇ ਪੀ ਲਈਏ ਭੈਣ ਕਾ, ਪਾਣੀ ਨਹੀਂ ਪੀਤਾ।
ਬਾਕੀ ਹਰਿਆਣੇ ਦੀਆਂ ਮੈਸਾਂ ਆ ਗਈਆਂ ਇੱਥੇ। ਹਰਿਆਣੇ 'ਚ ਮੈਸਾਂ ਏਰੀਆ ਏਰੀਆ ਮੰਨਿਆ ਹੈ, ਚੰਗਾ ਏਰੀਆ।
ਜੋੜੀਆਂ ਜੋੜ ਵੀ ਮਿੰਟਾਂ ਸਕਿੰਟਾਂ ਹੀ।
ਕਰ ਲਿਓ ਸੰਪਰਕ ਬਾਈ, Sandhu dairy farm sardulgarh.
ਉਹ ਟੱਚ ਟੋਚ ਰਹੀ ਕੰਜਰ ਨੇ ਦੇਖਿਆ, ਲੋਕ ਲਾ ਕੇ ਤਾਂ ਪਾਲਿਆ ਕਰ ਜੇਬ 'ਚ।
ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ, ਬਹੁਤ ਬਹੁਤ।
ਕਿਵੇਂ, ਕੀ ਹੋ ਗਿਆ ਤੇਰੇ ਕੋਲ?
ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ
ਮੇਰੇ ਕੋਲੇ ਨਹੀਂ, ਤੇਰੇ ਕੋਲੇ।
ਨਾ, ਕੁਛ ਨਹੀਂ ਹੁੰਦਾ।
ਬਾਈ ਸਾਰਿਆਂ ਦਾ। ਜਿਹੜੇ ਨੇ ਘੱਗਰ ਵੇਲੇ ਫੋਨ ਕਰੇ ਵਿਚਾਰਿਆਂ ਨੇ, ਟਰੈਕਟਰ
ਸੇਵ ਹੋ ਗਈ ਇਹ।
ਇਹ ਚੜਾਉਣੀ ਆ ਇਹ।
ਲੈ ਕੇ ਆਏ ਨੇ, ਟਰਾਲੀਆਂ ਲੈ ਕੇ ਆਏ ਨੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਉਹਨਾਂ ਦਾ।
ਇਹ ਬੀਜੇਪੀ ਜੋੜੀ ਹੈ।
ਘੱਗਰ ਆਪਣੇ ਸਾਢੇ ਕੁ ਵੀਹ ਰਹਿ ਗਿਆ, ਖਤਰੇ ਤੋਂ ਬਾਹਰ ਹੈ ਤੇ ਹੁਣ ਆਉਣ ਲੱਗ ਗਿਆ ਆਪਾਂ ਮੰਡੀਆਂ।
ਜਾਂ ਮੈਂ ਤਾਂ ਦੂਜੀ ਵੀ ਇਕੱਠੀ ਕਰਕੇ ਸੈਟਿੰਗ ਕਰਕੇ ਕਿੰਨੇ ਕੁ ਦੇਖ ਲੈਂਦੇ ਨੇ?
ਧੰਨਵਾਦ ਬਾਈ।
ਵਾਹ ਮਾੜਾ।